ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੇ ਲਈ ਲੈ ਕੇ ਆਏ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਹੈ 5.5 ਮੀਟਰ ਤੇ ਕੱਪੜਾ ਜਿਹੜਾ ਆਪਾਂ ਫੁੱਲ ਵੈਲ ਵਰਤਿਆ, ਜਿਹੜਾ ਆਪਾਂ ਥੱਲੇ ਕੇਸ ਕੀ ਰਹੀ ਆ ਉਹ 1 ਮੀਟਰ ਦੀ ਹੈ ਜੀ। ਜਿਹੜਾ ਆਪਾਂ ਪਹਿਲਾਂ ਲਗਾਉਣਾ ਹੈ, ਉਹ ਆਪਾਂ ਸਿਰ ਦੇ ਸੈਂਟਰ 'ਚੋਂ ਲਿਆ ਕੇ ਖੁੱਲ੍ਹਦਾ ਪਾਸਾ ਥੱਲੇ ਦੇ ਬੰਦ ਪਾਸਾ ਉੱਪਰ ਰੱਖ ਕੇ ਪੂਰੀ ਚੰਗੀ ਤਰੀਕੇ ਨਾਲ ਸਫਾਈ ਵਿੱਚ ਲਿਆ ਕੇ ਜਿਹੜਾ ਆਪਾਂ ਲਗਾ ਦੇਣਾ ਹੈ ਤੇ ਇਹਦੇ ਵਿੱਚ ਬਾਅਦ ਵਿੱਚ ਆਪਾਂ ਜਿਹੜਾ ਹੱਥ ਫੇਰ ਲੈਣਾ ਹੈ ਲੜ 'ਤੇ, ਤਾਂ ਜਿਹੜਾ ਆਪਣਾ ਲੜ ਆ ਉਹ ਪੂਰੀ ਚੰਗੀ ਤਰੀਕੇ ਨਾਲ ਸਫਾਈ ਵਿੱਚ ਆ ਜਾਵੇ। ਤੇ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਪਹਿਲਾ ਲੜ ਦਾ ਉਹ ਪੂਰੀ ਚੰਗੀ ਤਰੀਕੇ ਨਾਲ ਸਫਾਈ ਵਿੱਚ ਲਗਾ ਦੇਵਾਂਗੇ। ਜਿਹੜੇ ਵੀਰ ਚੈਨਲ 'ਤੇ ਨਵੇਂ ਹਨ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਨੋਟੀਫਿਕੇਸ਼ਨ ਨੂੰ ਆਲ 'ਤੇ ਸੈੱਟ ਕਰ ਲੈਣ, ਤਾਂ ਜੋ ਇਸੇ ਤਰ੍ਹਾਂ ਹੀ ਹੋਰ ਪੱਗਾਂ ਦੀਆਂ ਵੀਡੀਓ ਦੇਖਣ ਲਈ ਤੁਹਾਨੂੰ ਜਿਹੜੀ ਨੋਟੀਫਿਕੇਸ਼ਨ ਆ ਉਹ ਆਉਂਦੀ ਰਹੇ। ਅਗਲਾ ਲੜ ਉਸੇ ਆਪ ਜਿਹੜਾ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਦੇ ਬੰਦ ਪਾਸਾ ਉੱਪਰ ਰੱਖ ਲਵਾਂਗੇ ਤੇ ਇਹਨੂੰ ਆਪਾਂ ਹਾਫ ਤੋਂ ਪਿੰਚ ਕਰ ਲਵਾਂਗੇ। ਆਪਾਂ ਜਿਹੜਾ ਉੱਪਰੋਂ ਵੀ ਪਿੰਚ ਕਰਾਂਗੇ, ਹਰ ਇੱਕ ਲੜ ਜਿਹੜਾ ਆਪਾਂ ਉੱਪਰੋਂ ਪਿੰਚ ਕਰਨਾ ਹੈ। ਤੇ ਇਸ ਵਿੱਚ ਜਿਹੜਾ ਆਪਾਂ ਬਾਜ ਫੇਰਾਂਗੇ, ਜਿਹੜਾ ਆਪਾਂ ਪੇਚ ਜਿਹੜੇ ਆਪਾਂ ਹੁਣ ਲੜ ਲਗਾਵਾਂਗੇ ਉਹਨਾਂ ਦਾ ਫਾਸਲਾ ਘੱਟ ਰੱਖਾਂਗੇ ਤੇ ਬਾਅਦ ਵਿੱਚ ਆਪਾਂ ਬਾਜ ਨਾਲ ਜਿਹੜਾ ਉਹਨਾਂ ਦਾ ਫਾਸਲਾ ਵਧਾਵਾਂਗੇ। ਬਾਜ ਨਾਲ ਬਾਅਦ ਵਿੱਚ ਕੀ ਹੁੰਦਾ ਕਿ ਇਹਦਾ ਫਾਸਲਾ ਵੀ ਵੱਧ ਜਾਂਦਾ ਅਤੇ ਮੋਟਾਈ ਵੀ ਵੱਧ ਜਾਂਦੀ ਹੈ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਉਹ ਆਪਾਂ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਉੱਪਰੋਂ ਜਿਹੜਾ ਆਪਾਂ ਉੱਪਰਲੇ ਪੇਚ 'ਚ ਹੱਥ ਫੇਰ ਲੈਣਾ ਹੈ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਤੇ ਪੱਲੇ ਨੂੰ, ਸਿੰਗਲ ਪੱਲੇ ਨੂੰ ਖਿੱਚ ਕੇ ਜਿੱਥੇ ਤੱਕ ਆਪਣੇ ਜਾਂਦਾ ਹੈ ਤੇ ਆਪਾਂ ਹਾਫ ਤੋਂ ਜਿਹੜਾ ਪਿੰਚ ਕਰ ਲੈਣਾ ਹੈ ਇਹਨੂੰ। ਜਿਹੜਾ ਆਪਾਂ ਪੂਰੀ ਚੰਗੀ ਤਰੀਕੇ ਨਾਲ ਆਪਾਂ ਪਿੰਚ ਕਰਨ ਤੋਂ ਬਾਅਦ ਜਿਹੜਾ ਆਪਾਂ ਲਾੜਾ ਲਗਾ ਦੇਵਾਂਗੇ। ਇਹਨੂੰ ਆਪਾਂ ਜਿਹੜਾ ਡਬਲ ਪਿੰਚ ਕਰਾਂਗੇ ਨਾਲ ਜਿਹੜਾ ਆਪਣਾ ਲਾੜਾ ਉਹ ਮੋਟਾ ਰਹੇ। ਤੇ ਇਹਦਾ ਆਪਾਂ ਫਾਸਲਾ ਘਟਾਵਾਂਗੇ, ਘਟਾ ਕੇ ਲਗਾ ਕੇ ਤੇ ਬਾਅਦ ਵਿੱਚ ਆਪਾਂ ਜਿਹੜਾ ਵਿੱਚ ਬਾਜ ਫੇਰਾਂਗੇ। ਬਾਜ ਫੇਰਨ ਤੋਂ ਬਾਅਦ ਤੇ ਇਸ ਨਾਲ ਜਿਹੜਾ ਆਪਣਾ ਫਾਸਲਾ ਤੇ ਮੋਟਾਈ ਦੋਵੇਂ ਵੱਧ ਜਾਂਦੇ ਹਨ। ਤੇ ਜਿਹੜਾ ਹੁਣ ਆਪਾਂ ਅਗਲਾ ਲੜ ਲਗਾਵਾਂਗੇ, ਆਪਾਂ ਬੈਕ ਤੋਂ ਪਿੰਚ ਕਰਕੇ ਉਸੇ ਤਰ੍ਹਾਂ ਖੁੱਲ੍ਹਦਾ ਪਾਸਾ ਥੱਲੇ ਬੰਦ ਪਾਸਾ ਉੱਪਰ ਰੱਖ ਕੇ ਤੇ ਜਿਹੜੇ ਆਪਣੇ ਉੱਪਰਲੇ ਪੇਚ ਨੇ ਉਹਦੇ ਵਿੱਚ ਆਪਾਂ ਹੱਥ ਫੇਰਾਂਗੇ। ਤੇ ਜਿਹੜੇ ਆਪਣੇ ਉੱਪਰਲੇ ਪੇਚ ਨੇ ਉਹਨਾਂ ਦੇ ਜਿਹੜੇ ਆਪਣਾ ਫਾਸਲਾ ਉਹ ਵੀ ਇੱਕ ਸਾਰੇ ਰੱਖਣਾ ਹੈ। ਤੇ ਤੁਸੀਂ ਜਿਹੜੀ ਸਫਾਈ ਹੈ ਉੱਪਰਲੇ ਪੇਚ ਦੀ ਉਹ ਨਾਲ ਦੀ ਨਾਲ ਵੀ ਕਰ ਸਕਦੇ ਹੋ ਤੇ ਇਕੱਠੇ ਬਾਅਦ ਵਿੱਚ ਵੀ ਕਰ ਸਕਦੇ ਹੋ। ਤੁਸੀਂ ਸਫਾਈ ਕਰਨ ਲਈ ਜਿਹੜਾ ਡਬਲ ਸ਼ੀਸ਼ਾ ਵੀ ਵਰਤ ਸਕਦੇ ਹੋ। ਉਸੇ ਤਰੀਕੇ ਨਾਲ ਜਿਹੜਾ ਆਪਾਂ ਉਹ ਅਗਲਾ ਲੜ ਜਿਹੜਾ ਉਸੇ ਤਰੀਕੇ ਨਾਲ ਹੀ ਹਾਫ ਤੋਂ ਪਿੰਚ ਕਰਕੇ ਉੱਪਰੋਂ ਫੋਲਡ ਕਰਕੇ ਤੇ ਫਾਸਲਾ ਘਟਾ ਕੇ ਜਿਹੜਾ ਆਪਾਂ ਲੜ ਲਗਾ ਦੇਵਾਂਗੇ। ਤੇ ਇਸ ਵਿੱਚ ਜਿਹੜਾ ਆਪਾਂ ਬਾਜ ਆ ਉਹ ਫੇਰਾਂਗੇ।
ਅਤੇ ਜਿਹੜਾ ਹੁਣ ਆਪਾਂ ਅਗਲਾ ਲੜ ਲਗਾਵਾਂਗੇ, ਉਹ ਆਪਾਂ ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਲਵਾਂਗੇ। ਜੇ ਵੀਡੀਓ ਵਧੀਆ ਲੱਗ ਰਿਹਾ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜਿਹੜੇ ਵੀਰ ਜਿਹੜੀ ਪਟਿਆਲਾ ਸ਼ਾਹੀ ਪੱਗ ਸਿੱਖਣ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਉਹ ਆਪਣਾ ਇਸ ਵੀਡੀਓ ਨੂੰ ਦੇਖ ਕੇ ਪ੍ਰੋਬਲਮ ਦਾ ਸਲਿਊਸ਼ਨ ਕਰ ਸਕਣ। ਅਤੇ ਉਸੇ ਤਰ੍ਹਾਂ ਹੀ ਆਪਣਾ ਜਿਹੜਾ ਪੰਜਵਾਂ ਲੜ ਆ, ਉਹਨੂੰ ਆਪਾਂ ਹਾਫ ਤੋਂ ਪਿੰਚ ਕਰ ਦੇਵਾਂਗੇ ਅਤੇ ਪੂਰੀ ਚੰਗੀ ਤਰੀਕੇ ਨਾਲ ਆਪਾਂ ਉੱਪਰੋਂ ਵੀ ਫੋਲਡ ਕਰ ਦੇਵਾਂਗੇ। ਜਿਹੜਾ ਆਪਾਂ ਲੜ ਆ, ਉਹਨੂੰ ਆਪਾਂ ਲਗਾ ਦੇਵਾਂਗੇ ਅਤੇ ਫਿਰ ਜਿਹੜਾ ਆਪਾਂ ਬਾਜ ਆ ਉਹ ਫੇਰਾਂਗੇ। ਅਤੇ ਜਿਹੜਾ ਹੁਣ ਆਪਣੇ ਉੱਪਰਲੇ ਪੇਜ ਨੂੰ ਉਹਨਾਂ ਦਾ ਆਪਾਂ ਜਿਹੜੇ ਫਾਸਲਾ ਇੱਕਸਾਰ ਕਰਾਂਗੇ। ਅਤੇ ਹੁਣ ਜਿਵੇਂ ਤੁਸੀਂ ਵੀਡੀਓ 'ਚ ਦੇਖੋਗੇ, ਆਪਣਾ ਕਲਗੀ ਲੜ ਲਾਉਣ ਤੋਂ ਪਹਿਲਾਂ ਜਿਹੜੀ ਆਪਾਂ ਆਪਣੇ ਸੱਜੇ ਪਾਸੇ ਜਿਹੜੀ ਆਪਾਂ ਸਫਾਈ ਕਰਨੀ ਹੈ ਅਤੇ ਉਹਨੂੰ ਪੱਲੇ ਨੂੰ ਆਪਾਂ ਥੱਲੇ ਨੂੰ ਖਿੱਚ ਲਵਾਂਗੇ ਅਤੇ ਜਿਹੜਾ ਵਾ ਪੱਗ ਪਿੰਨ ਲਗਾਉਣਾ ਆਪਣਾ ਨੱਕ ਦੀ ਸੀਧ 'ਚ ਲਗਾਵਾਂਗੇ। ਅਤੇ ਜਿਹੜਾ ਆਪਣਾ ਲੜ ਹੈ, ਉਹਦੇ ਦੋ ਪੱਲੇ ਨੇ ਅਤੇ ਜਿਹੜਾ ਆਪਾਂ ਖੱਬਾ ਪੱਲਾ ਉਹਨੂੰ ਹਾਫ ਫੋਲਡ ਕਰ ਲੈਣਾ ਅਤੇ ਸੱਜੇ ਪੱਲੇ ਨੂੰ ਹਾਫ ਫੋਲਡ ਕਰ ਲੈਣਾ ਹੈ। ਅਤੇ ਪੂਰੀ ਚੰਗੇ ਤਰੀਕੇ ਨਾਲ ਜਿਹੜਾ ਆਪਾਂ ਲੜ ਉਹਨੂੰ ਸਫਾਈ ਵਿੱਚ ਲਿਆ ਕੇ ਜਿਹੜਾ ਆਪਾਂ ਉੱਪਰੋਂ ਤੋਂ ਥੱਲਿਓਂ ਜਿਹੜਾ ਵਾਧੂ ਕੱਪੜਾ ਉਹਨੂੰ ਫੋਲਡ ਕਰਕੇ ਅਤੇ ਪੱਗ ਪਿੰਨ ਦੇ ਥੱਲਿਓਂ ਲਿਆ ਕੇ ਲੜ ਨੂੰ ਸੱਜੇ ਪਾਸੇ ਵੱਲ ਨੂੰ ਮੋੜ ਦੇਵਾਂਗੇ। ਅਤੇ ਪੂਰੀ ਚੰਗੇ ਤਰੀਕੇ ਨਾਲ ਜਿਹੜੇ ਆਪਾਂ ਸੱਜੇ ਪਾਸੇ ਵੱਲ ਨੂੰ ਮੋੜ ਕੇ ਲੜ ਨੂੰ ਲਗਾ ਦੇਵਾਂਗੇ। ਅਤੇ ਜਿਹੜਾ ਹੁਣ ਆਪਾਂ ਸਿਰ ਢੱਕਾਂਗੇ, ਜਿਹੜਾ ਆਪਾਂ ਪਹਿਲਾਂ ਵਾਲਾ ਲਗਾਇਆ ਸੀ ਉਹਨੂੰ ਆਪਾਂ ਖੋਲ੍ਹ ਲਵਾਂਗੇ ਅਤੇ ਚਾਰੇ ਪਾਸੇ ਜਿਹੜਾ ਆਪਾਂ ਢੱਕ ਦੇਵਾਂਗੇ। ਢੱਕਣ ਤੋਂ ਬਾਅਦ ਜਿਹੜਾ ਆਪਾਂ ਪਿਛਲਾ ਲੜ ਉਹਨੂੰ ਖਿੱਚ ਲਵਾਂਗੇ ਅਤੇ ਫਿਰ ਜਿੱਥੇ ਕਿਤੇ ਆਪਣਾ ਜਿਹੜਾ ਸਿਰ ਆ ਉਹ ਆਪਣਾ ਨੰਗਾ ਰਹਿੰਦਾ ਤਾਂ ਆਪਾਂ ਉਹਨੂੰ ਡਬਲ ਸ਼ੀਸ਼ੇ ਨਾਲ ਜਿਹੜਾ ਆਪਾਂ ਢੱਕ ਲਵਾਂਗੇ। ਜਿਹੜਾ ਆਪਾਂ ਪਿਛਲਾ ਲੜ ਲਗਾਉਣਾ ਹੈ, ਉਹ ਵੀ ਆਪਾਂ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਕਲਗੀ ਲੜ ਲਗਾਇਆ ਸੀ, ਅੱਧਾ ਪੱਲਾ ਉੱਧਰੋਂ ਫੋਲਡ ਅਤੇ ਅੱਧਾ ਪੱਲਾ ਉੱਧਰੋਂ ਫੋਲਡ ਕਰਕੇ ਜਿਹੜਾ ਆਪਾਂ ਲਗਾ ਦੇਵਾਂਗੇ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।